ਖੇਡਾਂ ਵਤਨ ਪੰਜਾਬ ਦੀਆਂ ਦੇ ਚਲਦੇ ਪਿੰਡ ਬਹਾਦਰ ਲਾੜੀ ਦੇ ਨੌਜਵਾਨ ਬੱਚਿਆਂ ਨੇ ਕਈ ਖੇਡਾਂ ਦੇ ਵਿੱਚ ਉੱਚੇ ਮੁਕਾਮ ਹਾਸਿਲ ਕੀਤੇ, ਪਰ ਦੇਖਿਆ ਜਾਂਦਾ ਹੈ ਕਿ ਪਿਛੜੇ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਬੱਚਿਆਂ ਨੂੰ ਖੇਡਣ ਦੇ ਲਈ ਨਾ ਤਾਂ ਕੋਈ ਮੈਦਾਨ ਮਿਲਦਾ ਹੈ ਅਤੇ ਨਾ ਹੀ ਉਹਨਾਂ ਨੂੰ ਕੋਈ ਸਹੂਲਤਾਂ ਮਿਲਦੀਆਂ ਹਨ। ਪਰ ਜੇ ਜਜ਼ਬਾ ਦੇਖਿਆ ਜਾਵੇ ਤਾਂ ਜਜ਼ਬਾ ਬੱਚਿਆਂ ਦੇ ਵਿੱਚ ਬਹੁਤ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਅਣਦੇਖੀ ਦੇ ਚਲਦੇ ਅਤੇ ਕੁਝ ਰਾਜਨੇਤਾਵਾਂ ਦੀ ਮਨਮਰਜ਼ੀ ਦੇ ਚਲਦੇ ਬੱਚਿਆਂ ਦੇ ਅੰਦਰ ਲੁਕਿਆ ਹੋਇਆ ਹੁਨਰ ਸਾਹਮਣੇ ਨਹੀਂ ਆਉਂਦਾ, ਜਿਸ ਦੇ ਚਲਦੇ ਨੌਜਵਾਨ ਬੱਚੇ ਗਲਤ ਰਾਹ ਨੂੰ ਪੈ ਜਾਂਦੇ ਹਨ। ਇਸੇ ਕੜੀ ਦੇ ਚਲਦੇ ਪਿੰਡ ਬਹਾਦਰ ਲਾੜੀ ਦੇ ਬੱਚਿਆਂ ਵੱਲੋਂ ਵੀ ਕੁਝ ਮੰਗਾਂ ਸਰਕਾਰ ਨੂੰ ਦਿੱਤੀਆਂ ਗਈਆਂ ਤਾਂ ਜੋ ਆਉਣ ਵਾਲੀ ਨਵੀਂ ਪੀੜ੍ਹੀ ਦੇ ਨੌਜਵਾਨ ਖੇਡਾਂ ਵਿੱਚ ਆਪਣੇ ਪੰਜਾਬ, ਆਪਣੇ ਸੂਬੇ, ਆਪਣੇ ਜ਼ਿਲ੍ਹੇ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਣ ਅਤੇ ਉਹਨਾਂ ਬੱਚਿਆਂ ਵੱਲੋਂ ਮੰਗਾਂ ਕੀਤੀਆਂ ਗਈਆਂ ਕਿ ਉਹਨਾਂ ਨੂੰ ਖੇਡਣ ਲਈ ਖੇਡ ਦਾ ਮੈਦਾਨ ਅਤੇ ਖੇਡ ਦਾ ਸਮਾਨ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਉਹ ਵੀ ਆਪਣੇ ਸ਼ਹਿਰ ਅਤੇ ਆਪਣੇ ਸੂਬੇ ਦਾ ਨਾਮ ਰੋਸ਼ਨ ਕਰ ਸਕਣ।
ਮੇਰਾ ਨਾਮ ਸਤਿਆ, ਮੈਂ ਗੁਰੂ ਨਾਨਕ ਦੇਵ ਕਾਲਜ ਤੋਂ ਪੜ੍ਹਨਾ ਆ ਤੇ ਅਸੀਂ ਇਹ ਬਹਾਦਰ ਲਾੜੀ ਗਰਾਊਂਡ ਵਿੱਚ ਰਨਿੰਗ ਕਰਨੇ ਆ। ਸਾਡੀ ਟੀਮ ਬਲੋਕ ਲੈਵਲ ਤੇ ਫਸਟ ਆਈ ਆ ਕਬੱਡੀ ਦੀ, ਫੁੱਟਬਾਲ ਦੀ, ਲੌਂਗ ਰੇਸਰ ਆਈ, ਸਾਰੇ ਐਥਲੀਟ ਵੀ ਆ ਇਹ 'ਚ, ਫੁੱਟਬਾਲ ਦੇ ਵੀ ਆ, ਲੌਂਗ ਜੰਪ ਵੀ ਅਸੀਂ ਮਾਰਿਆ, ਫਸਟ ਆਈ ਆ ਸਾਡੀ ਟੀਮ। ਤੇ ਅਸੀਂ ਪ੍ਰਸ਼ਾਸਨ ਸੇ ਇਹ ਮੰਗ ਕਰਨੇ ਆ, ਅਸੀਂ ਗਰਾਊਂਡ ਵਿੱਚ ਸਾਰਾ ਕੰਮ ਕਰਾਉਂਦੇ ਆ। ਸਾਨੂੰ ਸੜਕ ਦੀ ਉਹ ਆ ਇੱਕ ਹਾਨੀਕਾਰਕ ਹੈ, ਸੜਕ ਸਾਡੀ ਖਰਾਬ ਹੈ ਤੇ ਸਾਡੇ ਗਰਾਊਂਡ ਵਿੱਚ ਅਸੀਂ ਜੋ ਵੀ ਅਸੀਂ ਕਲੈਕਸ਼ਨ ਕਰਕੇ, ਸਾਰੇ ਬੱਚੇ ਪੈਸੇ ਕਲੈਕਸ਼ਨ ਕਰਕੇ ਇੱਥੇ ਕੰਮ ਕਰਾਉਂਦੇ ਆ ਤੇ ਕੋਈ ਸ਼ਰਾਰਤੀ ਤੱਤਵ ਆ ਕੇ ਇੱਥੇ ਆ ਕੇ ਖਰਾਬ ਕਰ ਦਿੰਦੇ ਆ। ਅਸੀਂ ਪ੍ਰਸ਼ਾਸਨ ਅੱਗੇ ਇਹ ਮੰਗ। ਧੰਨਵਾਦ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ।
ਹਾਂਜੀ।
ਅਸੀਂ ਖੇਡਾਂ ਪੰਜਾਬ ਦੇ ਤਹਿਤ ਜੁਗਿਆਲ ਵਿਖੇ ਖੇਡਣ ਗਏ ਸੀ। ਅਸੀਂ ਐਥਲੈਟਿਕਸ, ਵਾਲੀਬਾਲ, ਕਬੱਡੀ, ਆਪਣੇ ਫੁੱਟਬਾਲ ਦੇ ਬੱਚੇ ਖੇਡਣੇ ਆ। ਉਹਦੇ ਵਿੱਚ ਸਾਡੇ ਸਾਰੇ ਤਕਰੀਬਨ ਸਾਰੇ ਟੀਮਾਂ ਫਸਟ ਪੋਜੀਸ਼ਨ 'ਚ ਰਹੀਆਂ ਨੇ। ਸਾਡੇ ਕਾਫੀ ਮੁੰਡੇ ਹੈਗੇ ਜੋ ਕਿ ਐਥਲੈਟਿਕ ਵਿੱਚ ਫਸਟ ਰਹੇ ਨੇ। ਹੁਣ ਅਸੀਂ ਅੱਗੇ ਲਵੀਨੀ ਅਤੇ ਡਿਸਟ੍ਰਿਕਟ ਖੇਡਣ ਲਈ ਜਾ ਰਹੇ ਹਾਂ ਅਤੇ ਅਸੀਂ ਆਪਣੇ ਰਣਜੀਤ ਸਰ ਕੋਲ ਪ੍ਰੈਕਟਿਸ ਕਰਦੇ ਹਾਂ ਗਰਾਊਂਡ ਵਿੱਚ ਅਤੇ ਸਾਡੀ ਗਰਾਊਂਡ ਦੇ ਬਹੁਤ ਹੀ ਮਾੜਾ ਹਾਲਾਤ ਹੈਗੇ ਆ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਸਾਡੀ ਗਰਾਊਂਡ ਦੇ ਹਾਲਾਤ ਸੁਧਾਰੇ ਜਾਣ।
ਖੇਲਾਂ ਵਤਨ ਪੰਜਾਬ ਵੱਲੋਂ, ਸਰਕਾਰ ਵੱਲੋਂ ਕਿਹਾ ਜਾਂਦਾ ਕਿ ਤੁਹਾਨੂੰ ਕਾਫੀ ਚੀਜ਼ਾਂ ਪ੍ਰੋਵਾਈਡ ਕਰਵਾਈ ਜਾਂਦੀਆਂ, ਲੱਗਦਾ ਕੁਛ ਇੱਦਾਂ ਕਰਵਾਇਆ ਗਿਆ ਤੁਹਾਨੂੰ?
ਹਾਂਜੀ, ਬਹੁਤ ਚੀਜ਼ਾਂ ਬਹੁਤ ਪ੍ਰੋਵਾਈਡ ਕਰਾਈਆਂ ਸਾਨੂੰ ਅਤੇ ਮਤਲਬ ਕਿ ਖਾਣ ਪੀਣ, ਡਾਈਟ ਸਾਡੀ ਪ੍ਰੋਪਰ ਕੀਤੀ ਗਈ ਆ।
ਤੇ ਗਰਾਊਂਡ ਦੀ ਕਿਉਂ ਨਹੀਂ ਸੂਈ ਲੈਣ ਤੁਹਾਡੀ?
ਗਰਾਊਂਡ 'ਚ ਕਾਫੀ ਮਿਹਨਤ ਕਰਦੇ ਆ, ਪਰ ਗਰਾਊਂਡ ਨਹੀਂ ਸਾਡੀ ਮੇਨਟੇਨੈਂਸ ਹੁੰਦੀ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੁੰਦੇ ਸਾਡੀ ਗਰਾਊਂਡ ਦੀ ਮੇਨਟੇਨੈਂਸ ਕੀਤੀ ਜਾਏ ਤੇ ਜੋ ਉੱਥੇ ਗਰਾਊਂਡ ਦਾ ਮਾਹੌਲ ਖਰਾਬ ਕਰਦੇ ਆ, ਉਹਨਾਂ ਦੀ ਕਾਰਵਾਈ ਕੀਤੀ ਜਾਵੇ ਖਿਲਾਫ।
ਭਾਈ, ਕੀ ਨਾਮ?
ਮੇਰਾ ਨਾਮ ਨਿਰੰਜਨ ਸਿੰਘ ਹੈ। ਮੈਂ ਵੈਸੇ ਸਾਡੀ ਟੀਮ ਇੱਥੋਂ ਆਪਣੀ ਮਾਡਲ ਅਕੈਡਮੀ ਦੀ ਗਰਾਊਂਡ ਟੀਮ ਉੱਥੇ ਮੈਚ ਖੇਡਣ ਗਈ ਸੀ ਜੁਗਿਆਲ। ਉੱਥੋਂ ਸਾਡੀ ਟੀਮ ਫਸਟ ਆਈ ਹੈਗੀ ਆ। ਸਾਡੇ ਰਣਜੀਤ ਸਰ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈਗੀ ਆ, ਸਾਡੀ ਕੋਚਿੰਗ ਦਿੰਦੇ ਆ ਸਰ ਸਾਨੂੰ। ਹਾਂਜੀ।
ਕਿਹੜੀ ਕਿਹੜੀ ਪੋਜੀਸ਼ਨ ਤੇ ਆਏ ਬੱਚੇ?
ਸਾਡੀ ਫਸਟ ਪੋਜੀਸ਼ਨ ਆਈ ਆ ਅੰਡਰ 21 ਤੇ ਅੰਡਰ 17।
ਕੀ ਨਾਮ?
ਅੰਕਿਤ ਮੇਰਾ ਨਾਮ ਹੈ। ਮੈਂ ਇੱਥੋਂ ਬਹਾਦਰ ਲਾੜੀ ਟ੍ਰੇਨਿੰਗ ਕਰਨ ਆਉਂਦੇ ਹਾਂ ਗਰਾਊਂਡ 'ਚ। ਇਹ ਗਰਾਊਂਡ ਦੀ ਹਾਲਤ ਬਹੁਤ ਖਰਾਬ ਹੈ। ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਨਾ ਚਾਹੁੰਦਾ, ਸਾਡੀ ਗਰਾਊਂਡ ਸਪੋਰਟ ਕਰੇ। ਉਹ ਕੁਝ ਸ਼ਰਾਰਤੀ ਆਉਂਦੇ ਆ, ਉਹ ਸਾਡੀ ਗਰਾਊਂਡ ਨੂੰ ਇੱਦਾਂ ਮਤਲਬ ਨੁਕਸਾਨ ਕਰਦੇ ਆ ਬਹੁਤ ਜ਼ਿਆਦਾ। ਇਹੀ ਅਪੀਲ ਕਰਨਾ ਚਾਹੁੰਦਾ, ਗਰਾਊਂਡ ਨੂੰ ਵੀ ਸਪੋਰਟ ਦਿੱਤੀ ਜਾਵੇ। ਤੇ ਅਸੀਂ ਖੇਡਾਂ ਵਤਨ ਪੰਜਾਬ ਖੇਡਾਂ ਗਏ ਸੀ, ਉੱਥੇ ਸਾਡੀ ਫੁੱਟਬਾਲ ਲੌਂਗ ਜੰਪ 'ਚ ਪੋਜੀਸ਼ਨ ਆਈ ਹੈ। ਹੁਣ ਅੱਗੇ ਅਸੀਂ ਡਿਸਟ੍ਰਿਕਟ ਜਾਣਾ ਹੈ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਰਣਜੀਤ ਸਿੰਘ, ਬਤੌਰ ਲੈਕਚਰਰ ਸਰੀਰਕ ਸਿੱਖਿਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਸਰੂਰ ਵਿਖੇ ਕੰਮ ਕਰ ਰਿਹਾ ਔਰ ਮੈਂ ਇਸ ਗਰਾਊਂਡ 'ਚ ਪਿਛਲੇ 3 ਸਾਲ ਤੋਂ ਆ ਰਿਹਾ। ਇਸ ਗਰਾਊਂਡ ਦੇ ਵਿੱਚ ਕਾਫੀ ਬੱਚੇ ਜਿਹੜੇ ਆ ਉਹ ਪ੍ਰੈਕਟਿਸ ਕਰਨ ਆਉਂਦੇ ਆ। ਪ੍ਰੈਕਟਿਸ ਦਾ ਜਿਹੜਾ ਸਮਾਂ ਆ ਉਹ 5 ਤੋਂ 7:30 ਹੈ। ਇਸ ਗਰਾਊਂਡ ਦੇ ਵਿੱਚ ਬੱਚੇ ਜਿਹੜੇ ਆ ਸਟੇਟ ਲੈਵਲ ਔਰ ਨੈਸ਼ਨਲ ਲੈਵਲ ਤੱਕ ਗਏ ਆ ਔਰ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ 2024 ਹੋ ਰਹੀਆਂ, ਉਹਦੇ ਵਿੱਚ ਸਾਡੀ ਜਿਹੜੀ ਅੰਡਰ 17 ਦੀ ਜਿਹੜੀ ਟੀਮ ਆ ਉਹ ਵੀ ਪਹਿਲੇ ਨੰਬਰ ਤੇ ਆਈ ਹੈ। ਅੰਡਰ 21 ਕਬੱਡੀ ਲੜਕੇ, ਉਹ ਵੀ ਪਹਿਲੇ ਨੰਬਰ ਤੇ ਆਈ ਹੈ ਔਰ ਜਿਹੜੀ ਸਾਡੀ ਫੁੱਟਬਾਲ ਦੀ ਟੀਮ ਹੈ ਪਠਾਨਕੋਟ ਬਲਾਕ ਦੇ ਵਿੱਚ ਸੈਕੰਡ ਰਹੀ ਹੈ ਅੰਡਰ 21 ਦੇ ਵਿੱਚ। ਇਸ ਦੇ ਇਲਾਵਾ ਜਿਹੜੇ ਸਾਡੇ ਐਥਲੈਟਿਕਸ ਇਵੈਂਟ ਆ, 5 ਕਿਲੋਮੀਟਰ ਦੇ ਵਿੱਚ ਸਾਡਾ ਬੱਚਾ ਜਿਹੜਾ ਉਹ ਫਸਟ ਆਇਆ। 1500 ਮੀਟਰ ਦੇ ਵਿੱਚ ਵੀ, ਕੀ ਨਾਮ ਉਹਦਾ? 1500 ਮੀਟਰ ਦੇ ਵਿੱਚ ਵੀ ਸਾਡੇ ਜਿਹੜੇ ਗਰਾਊਂਡ ਦਾ ਬੱਚਾ ਫਸਟ ਆਇਆ। ਸਾਡੀਆਂ ਜਿਹੜੀਆਂ ਐਥਲੈਟਿਕ ਦੇ ਵਿੱਚ 8 ਤੋਂ 10 ਪੋਜੀਸ਼ਨਾਂ। ਅਸੀਂ ਹੁਣ ਇਹਨਾਂ ਬੱਚਿਆਂ ਨੂੰ ਜ਼ਿਲ੍ਹੇ ਲੈਵਲ ਦੀ ਤਿਆਰੀ ਦੇ ਸੰਬੰਧ ਵਿੱਚ ਮਿਹਨਤ ਕਰਵਾ ਰਹੇ ਹਾਂ ਔਰ ਬੱਚੇ ਕਾਫੀ ਮਿਹਨਤ ਕਰ ਰਹੇ ਆ ਔਰ ਚਾਰ ਪੰਜ ਪਿਛਲੇ ਜਿਹੜੇ ਪਿੰਡਾਂ ਦੇ ਜਿਹੜੇ ਬੱਚੇ ਆ, ਉਹ ਸਾਡੇ ਕੋਲ ਸਾਮੀ ਪ੍ਰੈਕਟਿਸ ਕਰਨ ਆਉਂਦੇ ਆ। ਔਰ ਸਾਡਾ ਜਿਹੜਾ ਪ੍ਰੈਕਟਿਸ ਦਾ ਮੇਨ ਜਿਹੜਾ ਮੁੱਦਾ ਇੱਕ ਹੀ ਹੈ ਕਿ ਇਹਨਾਂ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖਣਾ, ਤਾਂ ਜੋ ਬੱਚੇ ਜਿਹੜੇ ਆਪਣੀ ਸਿਹਤ ਦਾ ਧਿਆਨ ਰੱਖਣ। ਅਗਰ ਇਹ ਬੱਚੇ ਦੀ ਸਿਹਤ ਚੰਗੀ ਹੈ ਤਾਂ ਉਹ ਜੀਵਨ ਦੇ ਵਿੱਚ ਕੋਈ ਵੀ ਕੰਮ ਕਰ ਸਕਦੇ ਆ।
ਸਰ, ਬੱਚਿਆਂ ਦੱਸਿਆ ਕਿ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਗਰਾਊਂਡ ਦੇ ਵਿੱਚ।
ਗਰਾਊਂਡ ਦੇ ਵਿੱਚ ਇਹ ਥੋੜਾ ਜੰਗਲੀ ਏਰੀਆ ਤੇ ਗਰਾਊਂਡ ਜਿਹੜੀ ਆ ਉਹ ਮੇਨਟੇਨੈਂਸ ਕਰਨੀ ਪੈਂਦੀ ਹੈ ਔਰ ਅਗਰ ਪ੍ਰਸ਼ਾਸਨ ਚਾਹੇ ਤੇ ਥੋੜਾ ਬਹੁਤਾ ਇਹਨੂੰ ਦੇਖਭਾਲ ਕਰ ਸਕਦੇ ਆ। ਬਾਕੀ ਬੱਚੇ ਆਪਣੇ ਲੈਵਲ ਤੇ ਵੀ ਗਰਾਊਂਡ ਲੈਵਲ ਕਰ ਲੈਂਦੇ ਆ ਇਸ ਤਰ੍ਹਾਂ।
ਪ੍ਰਸ਼ਾਸਨ ਵੱਲੋਂ ਹਮੇਸ਼ਾ ਕਿਹਾ ਜਾਂਦਾ ਕਿ ਜੇ ਕੋਈ ਵੀ ਬੱਚਾ ਖੇਲ ਕੂਦ ਕਰਦਾ ਤਾਂ ਉਹਦੇ ਵਾਸਤੇ ਮਦਦ ਕੀਤੀ ਜਾਏਗੀ। ਕਿਉਂ ਨਹੀਂ ਤੁਹਾਡੀ ਮਦਦ ਕੀਤੀ ਜਾਂਦੀ ਗਰਾਊਂਡ ਵਾਸਤੇ?
ਅਸੀਂ ਪ੍ਰਸ਼ਾਸਨ ਤੱਕ ਆਪਣੀ ਕਦੀ ਆਵਾਜ਼ ਹੀ ਨਹੀਂ ਭੇਜੀ, ਨਾ ਕਿਹਾ ਹੀ ਨਹੀਂ। ਇਸ ਕਰਕੇ ਅਗਰ ਤੁਹਾਡੇ ਥਰੂ ਪ੍ਰਸ਼ਾਸਨ ਤੱਕ ਆਵਾਜ਼ ਜਾਂਦੀ ਹੈ ਤੇ ਜ਼ਰੂਰ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਹੈ। ਔਰ ਇੰਨਾ ਹੀ ਕਹਿੰਦਾ ਹੈ, ਧੰਨਵਾਦ।